ਬੀੜੀ ਪੀਣ ਤੋਂ ਲੈ ਕੇ ਨਿਹੰਗ ਸਿੰਘਾਂ ਅਤੇ ਪ੍ਰਵਾਸੀ ਦੇ ਵਿੱਚ ਹੋਏ ਝਗੜੇ ਨੂੰ ਛਡਾਉਣ ਵਾਲਾ ਹੀ ਨਿਹੰਗ ਸਿੰਘਾਂ ਨੇ ਹੀ ਡਗਰੇ ਲਾ ਦਿੱਤੇ ਵੀਡੀਓ ਹਿੱ ਤੇਜ਼ੀ ਨਾਲ ਵਾਇਰਲ ਪੁਲਿਸ ਕਾਰਜੀ ਮਾਮਲੇ ਦੀ ਜਾਂਚ ਬਟਾਲਾ ਦੇ ਡੇਹੜਾ ਰੋਡ ਤੇ ਫਲਾਈਓਵਰ ਦੇ ਥੱਲੇ ਦੇਰ ਰਾਤ ਇੱਕ ਪ੍ਰਵਾਸੀ ਵੱਲੋਂ ਬੀੜੀ ਪੀਣ ਕਰ ਨਿਹੰਗ ਸਿੰਘ ਭੜਕ ਗਏ ਅਤੇ ਇਸ ਦੌਰਾਨ ਕੋਈ ਝਗੜੇ ਨੂੰ ਛਡਾਉਣ ਗਏ ਵਿਅਕਤੀ ਨੂੰ ਨਿਹੰਗ ਸਿੰਘਾਂ ਨੇ ਹੀ ਡਗਰੇ ਲਾ ਦਿੱਤੇ ਮਾਮਲਾ ਦੇਰ ਰਾਤ ਬਟਾਲਾ ਦੇ ਡੇਹੜਾ ਰੋਡ ਤੇ ਨਿਹੰਗ ਸਿੰਘ ਅਤੇ ਇੱਕ ਸ਼ਹਿਰ ਦੇ ਨੌਜਵਾਨ ਦਾ ਆਪਸ ਵਿੱਚ ਝਗੜਾ ਹੈ ਝਗੜੇ ਦਾ ਮੁੱਖ ਕਾਰਨ ਇਹ ਸੀ ਕਿ ਜਿੱਥੇ ਨਿਹੰਗ ਸਿੰਘ ਸਰਦਾਈ ਵੇਚਦੇ ਸਨ ਉਸ ਤੋਂ 50 ਕਦਮ ਦੂਰੀ ਤੇ ਇੱਕ ਆਂਡੇ ਵੇਚਣ ਵਾਲਾ ਠੇਲਾ ਲੱਗਾ ਹੋਇਆ ਹੈ ਇਹ ਠੇਲਾ ਕਰੀਬ ਪਿਛਲੇ ਕਈ ਸਾਲਾਂ ਤੋਂ ਲੱਗਾ ਹੋਇਆ ਹੈ ਕਿਸੇ ਪ੍ਰਵਾਸੀ ਮਜ਼ਦੂਰ ਵੱਲੋਂ ਉਸ ਆਂਡਿਆਂ ਵਾਲੀ ਡੇਢੇ ਉੱਤੇ ਸਿਗਰਟ ਪੀਤੀ ਜਾ ਰਹੀ ਸੀ ਜਦੋਂ ਨਿਹੰਗ ਸਿੰਘਾਂ ਨੇ ਉਸ ਪ੍ਰਵਾਸੀ ਮਜ਼ਦੂਰ ਨੂੰ ਸਿਗਰਟ ਪੀਣ ਤੋਂ ਰੋਕਿਆ ਤਾਂ ਪ੍ਰਵਾਸੀ ਮਜ਼ਦੂਰ ਨੇ ਮਾਫ਼ੀ ਮੰਗ ਕੇ ਆਪਣੀ ਜਾਨ ਛੁਡਾਈ ਦੂਸਰੇ ਪਾਸੇ ਕੋਲੋਂ ਲੰਘ ਰਹੇ ਨੀਰਜ ਬਰਮਨ ਨਾਮਕ ਵਿਅਕਤੀ ਬਲੋ ਨਿਹੰਗ ਸਿੰਘਾਂ ਨਾਲ ਇਸ ਮਸਲੇ ਨੂੰ ਲੈ ਕੇ ਗਲਬਤ ਕੀਤੀ ਗਈ ਕਿ ਤੁਸੀਂ ਇਸ ਤਰ੍ਹਾਂ ਕਿਉਂ ਕਰਦੇ ਹੋ ਕਿਉਂ ਰੋਕਦੇ ਹੋ ਨਿਹੰਗ ਸਿੰਘਾਂ ਨੇ ਕਿਹਾ ਕਿ ਸਾਡੇ ਨੇੜੇ ਕੋਈ ਵੀ ਬੀੜੀ ਨਹੀਂ ਪੀ ਸਕਦਾ ਅਸਤੇ ਅਸੀਂ ਕਿਸੇ ਨੂੰ ਵੀ ਪੀਣ ਦੀ ਇਜਾਜ਼ਤ ਨਹੀਂ ਦਿੰਦੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਇੱਥੇ ਨਿਹੰਗ ਸਿੰਘ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਤਾਲ ਚਲਦਾ ਵੀਰ ਚੱਕਰਵਰਤੀ ਪੰਜਵਾਂ ਨਿਸ਼ਾਨ ਮਿਸਲ ਸ਼ਹੀਦ ਬਾਬਾ ਸੁਖਾ ਸਿੰਘ ਜੀ ਬਾਬਾ ਸਿਵਾ ਸਿੰਘ ਜੀ ਨਿਹੰਗ ਸਿੰਘ ਜਥੇਬੰਦੀ ਨੇ ਮੋਰਚਾ ਲਾਇਆ ਹੋਇਆ ਇੱਥੇ ਜੋ ਕਿ ਇਹ ਸਾਡਾ ਪੜਾਵਾ ਜੀ ਜੀ ਇੱਥੇ ਸਾਡਾ ਸ਼ਰਦਾਈਆਂ ਦਾ ਪਹਿਰਾ ਵੀ ਨਾਲ ਚੱਲਦਾ ਤੇ ਇੱਥੇ ਆਪਾਂ ਜਿੰਨੀ ਸਾਰੀ ਮਾਰਕੀਟ ਆਣਾ ਭੋਲ ਦੇ ਥਲੜੀ ਜਿੰਨੀ ਮਾਰਕੀਟ ਆ ਸਾਰਿਆਂ ਨੂੰ ਇਹੋ ਹੀ ਹਦਾਇਤ ਦਿੱਤੀ ਹੋਈ ਆ ਕਿ ਭਾਈ ਦੀੜੀ ਸਿਕਟ ਦਾ ਇੱਥੇ ਸਾਡੇ ਲਾ ਕੇ ਕਿਸੇ ਨੇ ਸੇਵਨ ਨਹੀਂ ਕਰਨਾ ਤੇ ਦੂਜਾ ਇਹ ਆ ਵੀ ਇਹ ਨਾ ਪਹਿਲੇ ਇੱਥੇ ਬਾਥਰੂਮ ਕਰਦੇ ਸੀ ਐਸੇ ਏਰੀਆ ਦੇ ਵਿੱਚ ਇਹ ਨਾਲ ਇਹ ਸੁਣ ਆ ਵੀ ਇੱਥੇ ਬਾਥਰੂਮ ਨਹੀਂ ਕਰਨਾ ਗੰਦਗੀ ਨਹੀਂ ਫਲਾਉਣੀ ਇੱਥੇ ਊੜਾ ਸੁਟਣਾ ਦੂਰ ਜਾਣਾ ਇਹ ਸਾਡਾ ਬਜਨ ਮੰਨ ਕੇ ਹੁਣ ਸਾਨੂੰ ਦੱਸ ਦਿਆਂ ਹੋ ਗਿਆ ਵੀ ਇੱਥੇ ਸੁਧਾਰ ਕਰਨ ਦੇ ਵੀ ਇੱਥੇ ਸਾਡੇ ਲਾਗੇ ਕਹਿੰਦੇ ਬੀੜੀ ਤਮਾਕੂ ਨਹੀਂ ਲਾਉਣਾ ਤੇ ਇਹ ਵੀਰ ਸਾਡੇ ਲਾਗੇ ਆਂਦੇ ਗਏ ਚੰਡਿਆ ਇਹਨੂੰ ਵੀ ਅਲਰਟ ਕੀਤਾ ਆ ਵੀ ਪਈ ਆਪਣੇ ਕੰਮ ਤੋਂ ਬਾਜ਼ ਆ ਜਾ ਸਾਡੇ ਲਾਗੇ ਸ਼ਰਾਬ ਬੀੜੀ ਦਾ ਸੇਵਨ ਨਹੀਂ ਕਰਨਾ ਜੇ ਕੀਤਾ ਤੇ ਫਿਰ ਪਈ ਆਪਾਂ ਤੈਨੂੰ ਵੀ ਮਤਲਬ ਪਹਿਲਾਂ ਤੇ ਪੰਜਾਬੀ ਨਾਲ ਸੁਧਾਰ ਹੁੰਦੇ ਆ ਤੇ ਫਿਰ ਤੈਨੂੰ ਨਿਹੰਗ ਸਿੰਘ ਫੌਜਾਂ ਨੂੰ ਸੁਧਾਰਾਂਗੇ ਇਹ ਹੁਣ ਆਂਡੇ ਵੇਚਣ ਡਿਆ ਵਾ ਇਥੇ ਇੱਕ ਭਈਆ ਆਂਡੇ ਲੈਣ ਆਇਆ ਤੇ ਫੌਜਾਂ ਆਪਣੀ ਗੱਡੀ ਦਾ ਇਸ਼ਾਨਾਨ ਕਰਾਉਂਦੀਆਂ ਅਸੀਂ ਉਹਨੂੰ ਕਿਹਾ ਵੀ ਪਾਈ ਇਥੇ ਬੀੜੀ ਨਹੀਂ ਪੀਣਾ ਤੇ ਬੀੜੀ ਪੀਣਾ ਮਨਾ ਹੈ ਉਹ ਬੀੜੀ ਸੁੱਟ ਕੇ ਦੇ ਹੱਥ ਜੋੜ ਕੇ ਕਹਿੰਦਾ ਬਾਬਾ ਜੀ ਮੇਰੇ ਕੋਲ ਗਲਤੀ ਹੋ ਗਈ ਹੈ ਆਈਆਂ ਨੂੰ ਕਿਹਾ ਵੀ ਤੂੰ ਆਪਣਾ ਕੰਮ ਕਰ ਸਾਨੂੰ ਆਪਣਾ ਕਰਨ ਦੇ ਇਹ ਪਿੱਜਾ ਰਾਹ ਗੀਰੇ ਇਥੋਂ ਦੀ ਨੰਗਦਾ ਜਾਣ ਡਿਆ ਇਹ ਮੈਨੂੰ ਹੋਵਿਜਣਾ ਕਹਿੰਦਾ ਕਹਿੰਦਾ ਬਾਬਾ ਜੀ ਇੱਧਰ ਆਓ ਮੈਂ ਕਿਹਾ ਹਾਂਜੀ ਕਹਿੰਦਾ ਤੁਹਾਨੂੰ ਕਿੰਨਾ ਚਿਰ ਇਥੇ ਆਇਆ ਨੂੰ ਮੈਂ ਕਿਹਾ 20 ਦਿਨ ਆਂਡੇ ਆਣ ਕਿੰਨਾ ਚਿਰ ਹੋਇਆ ਇਥੇ ਮੈਂ 20 ਸਾਲ ਤੇ ਕਹਿੰਦਾ ਤੁਸੀਂ ਡੱਕ ਲੋਗੇ ਕਹਿੰਦਾ ਤੁਸੀਂ ਡੱਕ ਲੋਗੇ ਨੂੰ ਬੀੜੀ ਪੀਣ ਤੋਂ ਮੈਂ ਕਿਹਾ ਯਾਰ ਬੀੜੀ ਪੀਣ ਤੋਂ ਤਾਂ ਆਪਾਂ ਡਕਣਾ ਡਕਣਾ ਨਾ ਤੇ 20 ਸਾਲਾਂ ਦੀ ਗੱਲ ਆ ਤੇ ਨਾ 20 ਦਿਨਾਂ ਦੀ ਗੱਲ ਆ ਮਸਲਾ ਬੀੜੀ ਪੀਣ ਦਾ ਹੋਰ ਮਸਲਾ ਕੋਈ ਨਹੀਂਗਾ ਜਿੱਥੇ ਨਿਹਾਲ ਸਿੰਘ ਫੌਜ ਦਾ ਤਾਰਾ ਹੋਊਗਾ ਉੱਥੇ ਜਗਤ ਜੂਠ ਬੱਜਰ ਕਰਾਹਟ ਵਾਲੇ ਬੰਦੇ ਨੂੰ ਆਪਾਂ ਡਕਾਂਗੇ ਡਕਾਂਗੇ ਭਾਵੇਂ ਸ਼ਾਨशाह ਜੀ ਹੋਣੀਗਾ ਇੰਨੀ ਗੱਲ ਕਰਦੇ ਆ ਕਰਦੇ ਆ ਅੱਜ ਤੇ ਸਾਡੀ ਤੂੰ ਤੂੰ ਮਾਮਾ ਹੋ ਗਈ ਆ ਤੇ ਫੌਜਾਂ ਨੇ ਇੱਕੋ ਹੀ ਚਪੇੜ ਮਾਰੀ ਆ ਮੀਡੀਆ ਦੇ ਵਿੱਚ ਖਲੋ ਕੇ ਕਹਿੰਨੇ ਆ ਇੱਕੋ ਹੀ ਚਪੇੜ ਇੱਕ ਚਪੇਰ ਮਾਰੀਆ ਦੋ ਲੋੜਨੀਆਂ ਖਾਂਦਾ ਥੰਮਣਾ ਵੱਜਾ ਵਾ ਤੇ ਭੱਜ ਕੇ ਜਾ ਕੇ ਜਲੇਬੀਆਂ ਵਾਲੇ ਨੰਬਰ ਵੜ ਗਿਆ ਵਾ ਆਹ ਸਾਹਮਣੇ ਜਲੇਬੀਆਂ ਵਾਲਾ ਕੋਖਾ ਜੀ ਦੂਜੀ ਚਪੇਰ ਨੀ ਨੂੰ ਮਾਰੀ ਆਹ ਡਾਗ ਮੇਰੇ ਕੋਲ ਆ ਸਿਰਫ ਪੋਲੀ ਜੀ ਮਾਰੀ ਆ ਜਲੇਬੀ ਦੀ ਤੇ ਦੌੜ ਗਿਆ ਵਾ ਆਹ ਵਾਕਿਆ ਆ ਜੇ ਹੋਰੀ ਨੂੰ ਮਾਰਦੇ ਨੂੰ ਕੁਛ ਨਹੀਂ ਕਿਹਾ ਫੌਜਾਂ ਨੇ ਹੁਣ ਜਾ ਕੇ ਪਤਾ ਲੱਗਾ ਵੀ ਉਹ ਹਸਪਤਾਲ ਦਾਖਲ ਹੋਇਆ ਤੇ ਕੋਈ ਗੱਲ ਨਹੀਂ ਜੋ ਪਰਮੇਸ਼ਰ ਕਰੂ ਚੜ੍ਹਦੀ ਕਲਾ ਯਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਿਰਪਾ ਕਰ ਨੂੰ ਸਾਨੂੰ ਬਲ ਬਖਸ਼ਣ ਇਹਨਾਂ ਦੇ ਨਾਲ ਸਾਨੂੰ ਮਤਲਬ ਜਠਾਂਗੇ ਇਹਨਾਂ ਦਾ ਜੋ ਵੀ ਕਰਨਗੇ ਉਹਦੇ ਨਾਲ ਸਾਡਾ ਜਿਆਦਾ ਕੋਈ ਜਾਤੀ ਵੈਰ ਨਹੀਂ ਉਹਦੇ ਨਾਲ ਸਾਡਾ ਕੋਈ ਕੋਈ ਵੈਰ ਵਿਰੋਧ ਵੀ ਨਹੀਂ ਸਾਡਾ ਸਿਰਫ ਉਹਦਾ ਇਹ ਮਸਕ ਦੀ ਕਹਿੰਦਾ ਤੂੰ ਕੌਣ ਮੈਨੂੰ ਡੱਕਣ ਵਾਲਾ ਤੂੰ ਕਹਿਣ ਤੋਂ ਅਸੀਂ ਫਰਲੇ ਵਾਲੀਆਂ ਫੌਜਾਂ ਆ ਨਿਹੰਗ ਸਿੰਘ ਫੌਜਾਂ ਵਾਂ ਸਾਡੇ ਨਾਲ ਤਾਂ ਫਰਜ਼ ਨਹੀਂ ਬਣਦਾ ਦਾ ਗੱਲ ਕਰਦਾ ਦੁਕਾਨਦਾਰ ਸਾਡੇ ਲਾਗੇ ਆ ਦੁਕਾਨਦਾਰ ਗੱਲ ਕਰੇ ਜਿੰਨੂੰ ਅਸੀਂ ਡੱਕਿਆ ਉਹ ਸਾਡੇ ਨਾਲ ਗੱਲ ਕਰੇ ਇਹਦਾ ਨਹੀਂ ਫਰਜ਼ ਬਣਦਾ ਤੂੰ ਇਹਨੇ ਫੌਜਾਂ ਨੂੰ ਕਿਹਾ ਵੀ ਤੂੰ ਕੌਣ ਨਾ ਡੱਕਣ ਵਾਲਾ ਫੌਜਾਂ ਗੱਦੀ ਦਾ ਇਸ਼ਾਨਾਨ ਕਰਾਉਂਦੀਆਂ ਸੀ ਕੰਮ ਕਰかせ ਲੱਗੇ ਆ ਸ਼ਸਤਰ ਜਿਹੜੇ ਸਾਡੇ ਆਸਨ ਤੇ ਪਏ ਆ ਮੈਂ ਇਹਨੂੰ ਕਿਹਾ ਮੈਂ ਕਿਹਾ 2 ਮਿੰਟ ਖੜ ਜਾ ਹੁਣ ਇੱਥੇ ਜਾਹੀਂ ਨਾ ਇੱਥੇ ਖੜ ਗਿਆ ਵਾ ਮੈਂ ਆ ਡਾਂਗ ਰੱਖੀ ਹੱਥ ਮੋਢੇ ਤੇ ਮੈਂ ਕਿਹਾ ਹੁਣ ਬੋਲ ਵੇ ਤੂੰ ਕੌਣ ਆ ਨਾ ਮੈਨੂੰ ਪੁੱਛਣ ਆਲਾ ਬਸ ਇੰਨੀ ਗੱਲ ਗਈ ਉਹਨੇ ਮੇਰੀ ਡਾਂਗ ਵੜ ਲਈ ਵਾਰਿਓ ਮੈਂ ਕਿਹਾ ਭਾਈ ਡਾਂਗ ਛੱਡ ਦੇ ਚੰਗਾ ਰਹੂਗਾ ਜੀ ਕਹਿੰਦਾ ਨਹੀਂ ਛੱਡਣੀ ਫੌਜਾਂ ਇੱਕੋ ਹੀ ਵੀਰ ਰਾਤ ਚਾਰ ਕੇ ਮਾਰੀਆ ਦੋ ਵਾਰੀ ਥੰਮਣਾ ਵੱਜ ਗਿਆ ਮੁੜ ਕੇ ਉੱਠਣ ਦੀ ਜੁਰਤ ਨਹੀਂ ਪਈ ਫੇਰ ਮੈਂ ਪੁਲੀ ਜੀ ਵੇਟੂ ਮੇਰੇ ਮਾਰੀ ਆ ਉੱਠ ਕੇ ਜਾ ਕੇ ਜਲੇਬੀਆਂ ਆ ਕੇ ਭੱਜ ਕੇ ਫੜ ਗਿਆ ਵਾ ਉਹ ਸਿੱਥੇ ਆਈ ਆ ਵੀ ਬਾਬਾ ਜੀ ਕੀ ਗੱਲ ਹੋਈ ਆ ਅਸੀਂ ਦਸੀ ਆ ਕਹਿੰਦੇ ਠਾਣੇ ਆਜੋ ਅਸੀਂ ਠਾਣੇ ਗਏ ਆ ਉਹ ਕਹਿੰਦੇ ਬਾਬਾ ਜੀ ਉਹਦਾ ਹਸਪਤਾਲ ਚਲ ਗਏ ਆ ਅਸੀਂ ਕਹਾਂ ਕੋਈ ਗੱਲ ਨਹੀਂ ਫਿਰ ਜੋ ਹੋ ਪਰਮੇਸ਼ਰ ਕਰੂ ਵੇਖੀ ਜਾਊਗੀ ਠੀਕ ਬਾਕੀ ਸਾਡਾ ਕਿਹਨਾ ਕੋਈ ਵਿਰਾਦ ਨਹੀਂਗਾ ਨਾ ਹੀ ਬੀੜੀ ਇੱਕ ਕੰਮ ਡੱਕਦੇ ਆ ਫੈਕਟਰੀਆਂ ਵਾਲਿਆਂ ਨੂੰ ਨਾ ਸ਼ਰਾਬ ਵਾਲੇ ਠੇਕੇ ਡੱਕਦੇ ਆ ਸਿਰਫ ਜਿੰਨਾ ਸਾਡਾ ਏਰੀਆ ਬੈਹਰਾਣਾ ਅਸੀਂ ਉਹ ਇੱਕ ਡੱਕਾਂਗੇ ਆਪਣੇ ਏਰੀਆ ਦੇ ਸੀਮਤ ਰਹਿ ਕੇ ਭਾਈ ਚਾਰਕ ਸਾਂਝ ਦੇ ਤਾਂ ਖਤਮ ਹੋਊਗੀ ਨਾ ਵੀ ਜਾਂ ਹੀ ਕੇ ਦੇ ਖਿਲਾਫ ਗੋਲਾਂਗੇ ਜਾਹੇ ਕਿ ਇਹਦਾ ਵਿਰੋਧ ਕਰਾਂਗੇ ਜਾਹੇ ਕਿ ਇਹਨੂੰ ਕੋਈ ਅਧਿਸ਼ਦਾਵਲੀ ਬੋਲਾਂਗੇ ਅਸੀਂ ਤਾਂ ਕਿਸੇ ਨੂੰ ਕਦੀ ਕਦੀ ਮਾਰਾ ਸ਼ਬਦ ਵੀ ਨਹੀਂ ਬੋਲਦੇ ਆਪਣੀ ਮੌਜ ਦੇ ਵਿੱਚ ਰਹਿਦਾ ਘੋੜੇ ਵੱਜਿਆ ਫੌਜਾਂ ਦੇ ਪੜਾ ਲੱਗਾ ਵਾ ਨਿਹੰਗ ਸਿੰਘ ਫੌਜਾਂ ਦਾ ਰਾਜ ਸਾਜ ਖੜਿਆ ਵਾ ਇੱਥੇ ਡੰਡੇ ਕੁੰਡੇ ਖੜਕਦੇ ਆ ਫੌਜਾਂ ਦੇ ਆਪਣੀ ਮੌਜ ਚੀਦਾ ਵਾ ਕਿ ਇਹਨੂੰ ਅਸੀਂ ਕੁਛ ਨਹੀਂ ਕਹਿੰਦੇ ਆਪਾਂ ਬਿਲਕੁਲ ਅਲਰਟ ਕੀਤਾ ਵਾ ਹਾਈ ਅਲਰਟ ਵੀ ਸਾਡੇ ਏਰੀਆ 'ਚ ਕਿਸੇ ਨੇ ਬੀੜੀ ਤਮਾਕੂ ਪੀਣ ਦੀ ਜ਼ੁਰਤ ਕੀਤੀ ਤਾਂ ਉਹ ਆਪਣੇ ਆਪ ਦਾ ਆਪ ਖੁਦ ਆਪ ਜਮਿਆ ਰਹੂਗਾ ਮੇਰਾ ਨਾਮ ਹੈ ਜੀ ਨੀਰੇਜ ਵਰਮਾ ਕਿ ਕੀ ਹੋਇਆ ਕੀ ਆ ਇੱਕ ਵੀਡੀਓ ਤੁਹਾਡੀ ਬਹੁਤ ਕੀਚੀ ਨਾਲ ਵਾਇਰਲ ਹੋ ਗਈ ਕੱਲ ਕੱਲ ਦੇਰ ਸ਼ਾਮ ਰਾਤ ਦੀ ਕੱਲ ਹੈ ਜੀ ਮੈਂ ਆਪਣੀ ਕਟਿੰਗ ਕਰਾਉਣ ਵਾਸਤੇ ਤੁਹਾਨੂੰ ਪਤਾ ਹੀ ਹੈ ਕਿ ਮਹੀਨੇ ਬਾਅਦ ਜਾ ਕੇ ਸਾਨੂੰ ਲੋਡ ਪੈ ਜਾਂਦੀ ਹੈ ਦਾੜੀ ਮੈਂ ਆਪਣੀ ਸੈੱਟ ਕਰਾਉਣ ਵਾਸਤੇ ਮਥੇ ਆਪਣਾ ਜਿਹੜਾ ਮੇਰਾ ਨਾਈ ਜਿਹੜਾ ਹੈਗਾ ਉਹ ਕੋਈ ਮੈਂ ਜਾਂਦਾ ਫੜਕੋਪਾਰ ਮੁੰਨੂ ਵਰਗੇ ਨਾਮ ਹੈਗਾ ਤੇ ਡ್ರೆਸਰ ਹੈਗਾ ਉਹ ਕੋਈ ਮੈਂ ਜਾ ਕੇ ਆਪਣੀ ਕਟਿੰਗ ਕਰਾ ਕੇ ਵਾਪਸ ਆ ਰਿਹਾ ਸੀ ਕਿ ਕਿਹਾ ਵੀ ਮੈਂ ਕੱਲਾ ਸੀ ਪੈਦਲ ਕੱਲੇ ਵਾਪਸ ਪੈਦਲ ਆ ਰਿਹਾ ਸੀ ਉੱਥੋਂ ਮੈਂ ਜਦੋਂ ਮੈਂ ਉੱਥੋਂ ਦੀ ਉਹਨਾਂ ਦਾ ਜਿਹੜਾ ਜਿਹੜਾ ਇਹਨਾਂ ਨੇ ਨਿੰਗਾ ਨੇ ਜਿਹੜਾ ਉੱਥੇ ਲਗਾਇਆ ਆਪਣਾ ਅੱਡਾ ਉਹ ਪੱਕਾ ਹੋ ਗਿਆ ਤਾਂ ਪਹਿਲੇ ਮੈਂ ਇਹਨਾਂ ਦੇਖਿਆ ਸੀ ਗੱਡੀ ਉੱਪਰ ਵੀਜਦੀ ਹੁੰਦੀ ਸੀ ਸਾਮਾਨ ਆਪਣਾ ਸਾਰਾ ਇਹ ਹੁਣ ਇਹਨਾਂ ਨੇ ਪੱਕਾ ਉੱਥੇ ਅੱਡਾ ਲਗਾ ਲਿਆ ਤਾਂ ਮੇਰੇ ਖਿਆਲ ਚ 15 ਤੋਂ 20 ਦਿਨ ਤੋਂ ਉੱਪਰ ਹੋ ਚੁੱਕੇ ਹੋਏ ਨੇ ਇਹਨਾਂ ਨੂੰ ਜਿਆਦਾ ਸਮਾਂ ਹੋ ਗਿਆ ਹੋਏਗਾ ਤੇ ਉੱਥੋਂ ਮੈਂ ਜਿੱਦਾਂ ਕ੍ਰੋਸ ਕੀਤਾ ਅੱਗੇ ਜਾ ਕੇ ਲੈਨਾ ਤੋਂ ਜਸਟ ਥੋੜਾ ਦੇ ਨਾਲ ਹੀ ਉੱਥੇ ਇੱਕ ਖੋਖਾ ਜਿਹਾ ਲੱਗਾ ਦਾ ਅੰਡਿਆਂ ਵਾਲਿਆਂ ਦਾ ਮੈਂ ਪਿਓਰ ਵੈਸ਼ਨੂ ਆਗਾ ਮੈਂ ਕੋਈ ਵੀ ਮਾਸ ਮਦਰਾ ਕੋਈ ਨਸ਼ਾ ਕਿਸੇ ਤਰੀਕੇ ਦਾ ਮੈਂ ਨਹੀਂ ਕਰਦਾ ਨਾ ਹੀ ਮੈਂ ਸਪੋਰਟ ਕਰਦਾ ਠੀਕ ਹੈ ਮੈਂ ਉੱਥੋਂ ਜਿੱਦਾਂ ਹੀ ਨਿਕਲਿਆ ਵਾਂ ਤੇ ਮੇਰੇ ਸਾਹਮਣੇ ਹੀ ਸਾਹਮਣੇ ਸਾਹਮਣੇ ਉਹਨਾਂ ਨੇ ਨਾ ਇੱਕ ਨਿਹੰਗ ਦੇ ਵਿੱਚ ਦੋ ਨਿਹੰਗਾਂ ਵਿੱਚ ਇੱਕ ਨਿਹੰਗ ਨੇ ਨਾ ਉੱਥੇ ਇੱਕ ਖੜੇ ਵਿਅਕਤੀ ਨੂੰ ਜਿਹੜਾ ਮੋਹਨਾ ਸੀ ਜਿਹੜਾ ਕਿ ਮੇਰੇ ਵਰਗਾ Hindu ਸੀ ਉਹਨੂੰ ਚਪੇੜਾਂ ਮਾਰੀਆਂ ਚਪੇੜਾਂ ਮਾਰ ਕੇ ਉਹਨੂੰ ਦੁੜਾਇਆ ਉੱਥੋਂ ਦੀ ਠੀਕ ਹੈ ਤੁਸੀਂ ਸਿਗਰਟ ਬੀੜੀ ਪੀਂਦੇ ਹੋ ਤੈਨੂੰ ਨਹੀਂ ਪਤਾ ਹੈਗਾ ਉਹ ਖੁੱਕੇ ਦੇ ਖੜਾ ਸੀ ਹਾਲਾਕੀ ਉਹ ਆਂਡੇ ਨਾਲ ਖੋਕਾ ਸੀ ਉਹ ਆਂਡੇ ਵੇਚਣ ਦਾ ਉਹ ਆਪਣੀ ਸਿਕਰਟ ਬੀੜੀ ਲਗਾਣ ਦੇ ਉਹਨੂੰ ਕਹਿੰਦਾ ਉਹ ਕਹਿੰਦਾ ਉਹ ਅੱਗੋ ਕਹਿੰਦੇ ਕਿ ਮੈਨੂੰ ਥੋੜਾ ਪਤਾ ਭਾਜੀ ਮੈਂ ਥੋੜਾ ਉਹਨੂੰ ਕਹਿੰਦੇ ਪੀ ਇਥੇ ਕਰਨ ਕਹਿੰਦਾ ਤੈਨੂੰ ਮੈਂ ਤੇਰਾ ਕੱਲ ਤੋਂ ਇੱਥੇ ਅੱਡਾ ਨਹੀਂ ਲੱਗਣ ਦੇਣਾਗਾ ਮੈਂ ਬਿਲਕੁਲ ਉਹ ਲੱਗ ਗਿਆ ਆ ਗਿਆ ਮੈਂ ਇੱਕ ਸੈਕਿੰਡ ਵਾਸਤੇ ਉੱਥੇ ਰੁਕ ਗਿਆ ਕਿ ਕੀ ਗੱਲ ਹੋਣ ਦੀ ਹੈਗੀ ਹੈ ਤੇ ਮੈਂ ਕਿਹਾ ਜੀ ਬਾਬਾ ਕੀ ਗੱਲ ਹੋਈ ਹੈਗੀ ਹੈ ਤੁਸੀਂ ਇਹਨੂੰ ਇਦਾਂ ਕਿਉਂ ਕਹਿ ਰਹੇ ਹੋ ਕਹਿੰਦਾ ਇਹਨੂੰ ਇਹ ਇਹਨੂੰ ਕਿੰਨੀ ਵਾਰੀ ਕਿਹਾ ਹੋਇਆ ਇਥੇ ਇਹ ਸਿਕਟਾ ਮੀਡੀਆ ਪਿਆਣ ਰਿਹਾ ਹੈ ਇਹਨੂੰ ਪਤਾ ਨਹੀਂ ਹੈਗਾ ਤੇ ਮੈਂ ਕਹਿੰਦਾ ਇਹਨੂੰ you know 20 ਸਾਲ ਹੋ ਗਿਆ ਮੈਂ ਕਹਿੰਦਾ ਬਾਬਾ ਜੀ ਤੁਸੀਂ ਕਿੰਨੇ ਦਿਨ ਹੋ ਗਏ ਤੁਹਾਨੂੰ ਅੱਡਾ ਲੱਗਾ ਕਹਿੰਦਾ ਇਹਨੂੰ ਸਾਨੂੰ 15 ਦਿਨ ਹੋ ਗਏ ਮੈਂ ਕਹਿੰਦਾ ਬਾਬਾ ਜੀ ਉਹ 20 ਸਾਲ ਤੋਂ ਉਹ ਤੇ ਅੱਡਾ ਲਗਾਣ ਰਿਹਾ ਤੁਸੀਂ 15 ਦਿਨ ਹੋਏ ਨੇ ਤੁਸੀਂ ਉਹਨੂੰ ਕਹਿੰਦੇ ਤੇਰਾ ਅੱਡਾ ਚੁਕਾ ਦਾਂਗੇ ਮੈਂ ਕਹਿੰਦਾ ਇਹ ਗੱਲ ਗਲਤ ਹੈਗੀ ਐ ਐਨੀ ਗੱਲ ਕਹਿਣ ਦੀ ਗੱਲ ਹੋਈ ਹੈ ਬਸ ਉਹਨੂੰ ਉਤਾਹਤਾ ਝੜ ਗਿਆ ਉਹਨੂੰ ਗੁੱਸਾ ਝੜ ਗਿਆ ਕਿਨੇ ਮੈਨੂੰ ਗਲਤ ਕਹਿਆ ਕਿੱਦਾਂ ਦਿੱਤਾ ਫਿਰ ਉਸ ਤੋਂ ਬਾਅਦ ਇਹ ਕਿ ਦਿਨ ਮੈਂ ਦੱਸਣਾ ਪੰਜਾਬੀ ਦੇ ਵਿੱਚ ਉਹ ਸਮਝਦਾ ਕਿ ਮੈਂ ਭਈਆ ਹੁਈਆ ਹੈਗਾ ਕਿ ਤੋਂ ਬਾਹਰੋਂ ਆਇਆ ਲੱਗਦਾ ਸ਼ਾਇਦ ਕਿ ਇੱਦਾਂ ਮੈਂ ਰਾਹ ਅੱਜ ਦੇ ਅੱਜ ਦੇ ਸਮੇਂ ਦੇ ਵਿੱਚ ਇਸ ਵੇਲੇ ਤੁਹਾਨੂੰ ਪਤਾ ਪੰਜਾਬ ਸਾਡੇ ਪੰਜਾਬ ਦੇ ਇਸ ਵੇਲੇ ਫਸਲਾਂ ਫਸਲਾਂ ਲੱਗਣੀਆਂ ਨੇ ਝੋਨਾ ਲੱਗਣ ਡਿਆ ਵਾ ਤੇ ਪਰਦੇਸੀ ਵੀ ਆਏ ਹੁੰਦੇ ਨੇ ਉਹਨੇ ਮੈਨੂੰ ਇਹੀ ਸਮਝਿਆ ਸ਼ਾਇਦ ਕਿ ਤੂੰ ਮਤਲਬ ਸਮਝਾਉਣਾ ਪੰਜਾਬੀ ਵਿੱਚ ਮੈਂ ਕੌਣ ਆ ਕੀ ਮੈਂ ਕਹਾਂ ਮੈਂ ਵੀ ਪੰਜਾਬੀ ਹੈਗਾ ਮੈਂ ਵੀ ਇੱਥੋਂ ਦਾ ਰਹਿਣ ਵਾਲਾ ਵਾ ਦੱਸੋ ਕੀ ਗੱਲ ਕੀ ਗੱਲ ਕਰਨੀ ਦੱਸੋ ਗੱਲ ਕਰਨੀ ਮੈਂ ਕਰਨਾ ਗੱਲ ਤੋਂ ਰੁਕ ਜਾਗਾ ਮਗਰੋਂ ਆ ਕੇ ਬਟਚਾ ਨਾਲ ਫੜ ਗਿਆ ਤੇ ਮੇਰੇ ਤੇ ਮਾਰਨ ਦਾ ਹਮਲਾ ਕੀਤਾ ਮੈਂ ਆਪਣੇ ਬਚਾਵ ਲਈ ਉਹਨਾਂ ਨੂੰ ਰੋਕਿਆ ਰੋਕੇ ਮੈਂ ਫੜ ਲਿਆ ਤੇ ਫੇ ਇਹ ਮੇਕੋ ਛੁੜਾਣ ਦੀ ਕੋਸ਼ਿਸ਼ ਕੀਤੀ ਇਹਨਾਂ ਮੇਕੋ ਛੁੜਾ ਨਹੀਂ ਪਾਏ ਇੱਕ ਕੱਲੇ ਨੇ ਬੜਾ ਜੋਲ ਹੈ ਛੁੜਾ ਨਹੀਂ ਪਾਏ ਮੇਕੋ ਮੁੜ ਕੇ ਇਹਨੇ ਦੂਜੇ ਨੇ ਵੇਖਿਆ ਕਿ ਇਹ ਕੱਲਾ ਇੱਕ ਮਤਲਬ ਸੰਭਾਲਿਆ ਨਹੀਂ ਜਾਣ ਰਿਹਾ ਦੂਜੇ ਨਿਹੰਗ ਨੇ ਮਗਰੋਂ ਆ ਕੇ ਮੇਰੇ ਤੇ ਹਮਲਾ ਕਰ ਦਿੱਤਾ ਕਿਸ ਚੀਜ਼ ਨੇ ਕੀਤਾ ਮੈਨੂੰ ਨਹੀਂ ਪਤਾ ਕਿ ਮੇਰੇ ਮਗਰੋਂ ਦੇ ਆ ਕੇ ਹਮਲਾ ਕੀਤਾ ਹੈਗਾ ਮੈਂ ਹਮਲਾਇਨਾ ਜੋਰ ਦੀ ਕੀਤਾ ਮੈਂ ਸੜਕ ਤੇ ਜਾ ਕੇ ਦੇਖਿਆ ਉਸ ਤੋਂ ਬਾਅਦ ਇਹਨਾਂ ਨੇ ਮੇਰੇ ਤੇ ਕੀ ਵਰਸਾਇਆ ਵਾ ਕੀ ਕੀਤਾ ਮੈਨੂੰ ਹੋਸ਼ ਹੀ ਨਹੀਂ ਰਹੀ ਜਦੋਂ ਮੈਨੂੰ ਹੋਸ਼ ਆਈਏ ਤੇ ਮੈਨੂੰ ਅੱਖਾਂ ਦਾ ਧੁੰਦਲਾ ਹੋ ਗਿਆ ਮੇਰਾ ਬਿਲਕੁਲ ਹੀ ਉੱਚ ਸੈਕਿੰਡ ਵਾਸਤੇ ਮੇਰੇ ਅੱਥੇ ਮੱਥੇ ਤੇ ਲੱਗੀਆਂ ਜੀ ਅੱਥੇ ਮੋਢੇ ਦੇ ਲੱਗੀਆਂ ਨੇ ਸੱਟਾਂ ਕਿਉਂਕਿ ਇਹਨਾਂ ਨੇ ਵਰਸਾਈ ਗਏ ਨੇ ਵਰਸਾਈ ਗਏ ਨੇ ਆਪਣਾ ਬਚਾਅ ਕੀਤਾ ਮੇਰੇ ਆ ਬਾਹਾਂ ਤੇ ਲੱਗੀਆਂ ਨੇ ਪੂਰੀ ਸੱਟਾਂ ਅੱਥਰ ਤੇ ਲੱਗੀਆਂ ਐ ਸਾਰੀ ਬੋਡੀ ਤੇ ਉੱਪਰ ਸਾਰੀ ਹਾਂਜੀ ਉਸੇ ਲਈ ਮੈਂ ਕਰ ਦਿੱਤੀ ਜੀ ਔਰ ਜਦੋਂ ਉੱਥੋਂ ਮੈਂ ਆਪਣਾ ਥੋੜਾ ਮੈਂ ਦੇਖਿਆ ਕਿ ਮੇਰੇ ਬਹੁਤ ਲੋ ਬਗਣ ਡਿਆ ਉੱਥੇ ਜਿਹੜੇ ਰਾਹ ਗੇ ਨੰਗਣੇ ਉੱਚੇ ਲੇਡੀਜ਼ ਵੀ ਕੁਛ ਹੈ ਗਿਆਂ ਹੀ ਕਹਿੰਦੇ ਉਹਨੂੰ ਬਚਾਓ ਲੇਡੀਜ਼ ਇੱਕ ਮੈਂ ਦੇਖਿਆ ਉਹ ਗੈਂਡੀ ਨੂੰ ਬਚਾਓ ਵਿਚਾਰਾ ਫੋਨ ਵੱਗਣ ਦੀ ਕੋਈ ਮਦਦ ਕਰੋ ਕੋਈ ਮਦਦ ਕਰਨ ਵਾਸੇ ਨਹੀਂ ਆਇਆ ਦੇਖੋ ਇੰਨੇ ਉੱਥੇ ਲੋਕ ਆਲੇ ਦੁਆਲੇ ਦੁਕਾਨਾਂ ਵਾਲੇ ਉੱਥੇ ਦੁਕਾਨਾਂ ਖੋਲ ਕੇ ਬੈਠੇ ਐਨੇ ਲੋਕ ਭੀੜ ਹੈਗੀ ਹੈ ਕਿਸੇ ਨੇ ਕੋਈ ਮਦਦ ਨਹੀਂ ਕੀਤੀ ਆ ਕੇ ਮੇਰੇ ਮੈਂ ਉਥੋਂ ਆਪਣਾ ਬਚਾ ਕਰਦੇ ਹੋਏ ਮੈਂ ਜਾ ਕੇ ਉੱਥੇ ਲੱਗੜੀ ਦੁਕਾਨ ਜਿਹੜੀ ਹੈ ਆਪਣੀ ਸੇਫਟੀ ਵਾਸਤੇ ਮੈਂ ਉੱਥੇ ਜਲੇਬੀਆਂ ਵਾਲੀ ਦੁਕਾਨ ਦੇ ਵਿੱਚ ਚਲਾ ਗਿਆ ਠੀਕ ਹੈ ਉੱਥੇ ਆਪਣੀ ਵੀ ਸੇਫਟੀ ਕਰਨ ਵਾਸਤੇ ਤੇ ਥੋੜਾ ਆਪਣੇ ਜਿਹੜੇ ਹੈਗੇ ਆ ਰਿਸ਼ਤੇਦਾਰਾਂ ਨੂੰ ਆਪਣੇ ਘਰ ਦੇ ਨੂੰ ਦੱਸਣ ਵਾਸਤੇ ਸਭ ਤੋਂ ਪਹਿਲੇ ਮਨੇ ਫੋਨ ਕੀਤਾ ਮਨੇ ਪਿਤਾ ਜੀ ਨੂੰ ਫੋਨ ਕੀਤਾ ਕੀ ਦਦ ਮੇਤੀ ਹੈ ਗੱਲ ਹੋ ਗਈ ਤੁਸੀਂ ਆਓ ਉਸ ਤੋਂ ਬਾਅਦ ਮੈਂ 112 ਤੇ ਕਾਲ ਕੀਤੀ ਉਸ ਤੋਂ ਬਾਅਦ ਮੈਂ 108 ਤੇ ਕਾਲ ਕੀਤੀ ਐਂਬੂਲੈਂਸ ਦੀ ਮੈਨੂੰ ਲੋੜ ਹੈਗੀ ਮੈਸੇਜ ਇੰਨੀ ਗੱਲ ਤੋਂ ਕਿ ਤੁਸੀਂ ਰੋਕਿਆ ਜਾਂ ਪੁੱਛਿਆ ਮੈਂ ਸਿਰ ਇੰਨੀ ਗੱਲ ਕੀਤੀ ਇਸ ਗੱਲ ਤੇ ਉਹਨਾਂ ਨੂੰ ਗੁੱਸਾ ਲੱਗ ਗਿਆ ਕਿ ਹਾਂ ਤੂੰ ਮੈਨੂੰ ਗਲਤ ਕਹਿ ਦੇ ਕਿ ਸਦਾ ਦਿੱਤਾ ਕਹਿੰਦਾ ਇਹ ਅਸੀਂ ਬਦਮਾਸ਼ ਹੁੰਨੇ ਆ ਅਸੀਂ ਤੇ ਬਦਮਾਸ਼ੀ ਕਰਕੇ ਦੱਸਾਂਗੇ ਮੋਲੋ ਉੱਥੇ ਉੱਥੇ ਤੁਸੀਂ ਜਾ ਕੇ ਉੱਥੋਂ ਦੇ ਉਸ ਏਰੀਆ ਤੇ ਜਾ ਕੇ ਪੁੱਛ ਸਕਦੇ ਹੋ ਕੱਲ ਉਹਨਾਂ ਨੇ ਆਗਮ ਨੂੰ ਆਪੇ ਉਸ ਤੇ ਬਾਜ਼ਾਰ ਵਾਲੇ ਨੇ ਨਾਲ ਗੱਲ ਕਹੀਏ ਕੀ ਰੋਜ਼ ਦਾ ਨਿਤਦਾ ਇਹਨਾਂ ਦਾ ਕੰਮ ਹੋ ਗਿਆ ਇਹ ਮਾਰਦੇ ਕੁੜਦੇ ਵੇ ਰੋਜ਼ ਅੱਜ ਤੁਹਾਡੀ ਮੈਂ ਕਿਹਾ ਅੱਜ ਦਾ ਮੈਂ ਅੱਜ ਫੇ ਮੇਰੀ ਵਾਰੀ ਸੀ ਤੇ ਅੱਜ ਮੈਂ ਰੋਕਿਆ ਵਾ ਅੱਜ ਮੇ ਤੇ ਜਾਣਨੇ ਵਾ ਹਵਲਾ ਕਰ ਦਿੱਤਾ ਕਿ ਮੈਂ ਕਮਜ਼ੋਰ ਨਹੀਂ ਜੀ ਸਿੰਘ ਜੀ ਬੱਤੀ ਨੂੰ ਚੱਕੜਾ ਦੋ ਨਹੀਂ ਅੰਸ਼ੇ ਤੋਂ ਇੱਕ ਕਿਉਂ ਮੁਸਕਰ ਉਹ ਸਾਰੇ ਇਦਾਂ ਹੀ ਵੀ ਰਾਤ ਨੂੰ ਇਹ ਕਿਤੇ ਆਪਣੇ ਉਧਰੋਂ ਆਉਣ ਦੇ ਜੀ ਬਾਲ ਕਟਿੰਗ ਕਰਕੇ ਨੀਂਦ ਪਰਮਾ ਹਣੀ ਉਥੇ ਨਿਹੰਗ ਹੈ ਕਿ ਕਿਤੇ ਨਿਹੰਗਾਂ ਦੇ ਨਾਲ ਇਹਨਾਂ ਦੀ ਕੋਈ ਦੂ ਦੂ ਮਾਮਾ ਹੋ ਗਿਆ ਆਪਸੇ ਦੇ ਵਿੱਚ ਉਹਨਾਂ ਦੇ ਵਿੱਚ ਕੋਈ ਕੁੱਟਮਾਰ ਵੀ ਹੋ ਜਾਣਾ ਦੋਵਾਂ ਦੀ ਨਿਹੰਗ ਦੀ ਤੇ ਇਹਨਾਂ ਦੀ ਉਹ ਨਿਹੰਗ ਦੇ ਉਹ ਦੋ ਜਾਨੇ ਸੀ ਪਿਓ ਪੁੱਤ ਸੀਗੇ ਇਹਨਾਂ ਦੇ ਨਾ 60-60 ਟਲਾਤੀ ਤੇ ਰਾਤ ਰਾਤ ਨੂੰ ਦਾਖਲ ਕਰਾਤਾ ਸੀ ਹਸਪੀਟਲ ਤੇ ਇਹ ਹਸਪੀਟਲ ਦੇ ਵਿੱਚ ਆਪਾਂ ਰਾਤੀਂ ਆਏ ਸੀਗੇ ਤੇ ਡਾਕਟਰ ਨੇ ਇਹਨਾਂ ਨੂੰ ਅਨਫਿਟ ਕਰਾ ਦਿੱਤਾ ਤੇ ਐਮਐਲਆਰ ਸਾਡੇ ਕੋ ਆ ਗਈ ਆ ਤੇ ਹੁਣ ਅਸੀਂ ਆਏ ਆ ਇਹਨਾਂ ਦੇ ਬਿਆਨ ਅਸਰ ਕਰਨ ਵਾਸਤੇ ਤੇ ਡਾਕਟਰ ਸਾਹਿਬ ਫਿਟ ਲਿਖਤਾ ਉਹਨਾਂ ਦੇ ਫਿਟ ਲਿਖ ਕੇ ਤੇ ਇਹਨਾਂ ਦੇ ਹੁਣ ਬਿਆਨ ਅਸਰ ਕਰਕੇ ਤੇ ਮਕਦਮਾ ਦਰਜ ਕਰਨ ਲੱਗੇ ਆ ਝੰਗ ਦੇ ਪਰ ਖਿਲਾਫ ਜੋ ਵੀ ਜੋ ਵੀ ਬਿਆਨ ਦੇ ਉੱਤੇ ਜੋ ਵੀ ਕਾਰਵਾਈ ਹੋਗੀ ਆਪਾਂ ਕਰਨ ਲੱਗੇ ਆ ਜੇ ਉਹ ਜਿਹੜੀ ਸੱਟਾਂ ਜਿਹਦੀਆਂ ਨੇ ਕਲੀਅਰ ਕਰਕੇ ਡਾਕਟਰ ਦੱਸਣਗੇ ਉਹਦੇ ਮੁਤਾਬਕ ਨਵੇਂ ਕਾਨੂੰਨ ਦੇ ਅਧੀਨ ਕਾਰਵਾਈ ਹੋਗੀ। ਠੀਕ। ਨਾਮਾ ਜੀ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਜਨਾਬ ਦਾ? ਇੱਕ ਗੁਰੂ ਦੇ ਪਿਆਰਿਓ ਨਾਮ ਆ ਸਾਡਾ ਜਥੇਦਾਰ ਬਾਬਾ ਤਲਬਖ ਸਿੰਘ ਜੀ। ਉਹਦਾ ਨਾਮ ਆ ਮਾਨਪ੍ਰੀਤ ਸਿੰਘ ਜੀ। ਹਾਂਜੀ। ਕੀ ਹੋਇਆ ਕੀ ਕੱਲ? ਬਾਬਾ ਜੀ ਗੱਲ ਇਦਾਂ ਹੋਇਆ ਵੀ ਆ ਗੱਡੀ ਸਾਡੀ ਹੋਈ ਪਿੰਚਰ। ਇਹਨੂੰ ਅਸੀਂ ਸ਼ਾਮੀ ਪਈ ਟਾਇਰ ਨੂੰ ਪਿੰਚਰ ਲਵਾ ਕੇ ਲਿਆਂਦਾ ਵਾ। ਲਿਆ ਕੇ ਆਪਣਾ ਟਾਇਰ ਕੱਸਿਆ ਵਾ ਮੁੜ ਕੇ ਅਸੀਂ ਆਪਣੀ ਗੱਡੀ ਚੋਂ ਡੇ ਆ। ਗੱਡੀ ਢੋਂਡੇ ਆ ਇੱਥੇ ਆਂਡਿਆਂ ਵਾਲਾ ਅੱਡਾ ਲੱਗਾ ਆਂਡਿਆਂ ਦਾ ਇਹਦੇ ਲੱਗਿਆ ਮੁੰਡੇ ਨੇ ਆ ਕੇ ਭਈਏ ਨੇ ਤੇ ਆਂਡੇ ਲਏ ਆ ਤੇ ਉਹ ਆ ਕੇ ਇੱਥੇ ਬੀੜੀ ਪੀਂਦਾ ਪਿਆ ਅੱਛਾ ਉਹਨੂੰ ਕਾਕੇ ਸਾਡੇ ਨੇ ਡਕਿਆ ਵੀ ਭਈਆ ਬੀੜੀ ਨਾ ਪੀ ਉਹ ਕਹਿੰਦਾ ਬਾਬਾ ਜੀ ਨਹੀਂ ਪੀਂਦਾ ਉਹਨੇ ਬੀੜੀ ਸੁੱਟ ਕੇ ਤੇ ਉਹ ਕਹਿੰਦਾ ਹੱਥ ਜੋੜ ਕੇ ਕਹਿੰਦਾ ਬਾਬਾ ਜੀ ਮੈਂ ਨਹੀਂ ਪੀਂਦਾ ਬੀੜੀ ਉਹ ਆਂਡਿਆਂ ਵਾਲਾ ਬੰਦਾ ਆਪਣਾ ਕੰਮ ਕਰ ਰਿਹਾ ਪਿਆ ਵਾ ਅਹੀਂ ਆਪਣਾ ਕੰਮ ਕਰ ਰਿਹਾ ਉਹ ਮੁੰਡਾ ਉਧਰੋਂ ਆਇਆ ਪਰਲੀ ਸਾਈਡ ਤੋਂ ਆ ਕੇ ਕਹਿੰਦਾ ਵੀ ਕੀ ਗੱਲ ਹੋਈ ਆ ਕੀ ਗੱਲ ਹੋਈ ਆ ਉਹ ਕਾਕੇ ਸਾਡੇ ਨੂੰ ਦੱਸਿਆ ਵੀ ਆ ਗੱਲ ਹੋਈ ਆ ਇਹ ਬੀੜੀ ਪੀਂਦਾ ਵਾ ਇਹਨੂੰ ਹੀ ਢੱਕਿਆ ਉਹ ਕਹਿੰਦਾ ਵੀ ਤੁਹਾਨੂੰ ਬਾਬਾ ਜੀ ਇਹਨੂੰ ਕਿੰਨਾ ਚਿਰ ਹੋਇਆ ਇੱਥੇ ਅੱਡਾ ਲਾਏ ਨੂੰ ਉਹ ਅੰਦਾਜ਼ੇ ਨਾਲ ਹੀ ਉਹਦੇ ਮੂੰਹ ਦੇ ਕਹਿੰਦਾ ਇਹਨੂੰ ਹੋ ਗਿਆ ਹੁਣੇ 20 ਸਾਲ ਕਹਿੰਦਾ ਤੁਹਾਨੂੰ ਕਿੰਨਾ ਹੋ ਗਿਆ ਕਹਿੰਦਾ ਸਾਨੂੰ ਹੋ ਗਿਆ ਹੁਣੇ 25 ਦਿਨ ਤੇ ਕਹਿੰਦਾ ਤੁਸੀਂ ਕਿੱਦਾਂ ਬੀੜੀ ਪੀਣਾਂ ਨੂੰ ਢੱਕ ਸਕਦੇ ਜੇ ਉਹ ਕਹਿੰਦਾ ਵੀ ਅਹੀਂ ਤੇ ਢੱਕਣਾ ਉਹ ਹਰ ਕਹਿੰਦਾ ਵੀ ਅਸੀਂ ਪੀੜੀਆਂ ਤੁਸੀਂ ਡੱਕੋ ਐਸੇ ਗੱਲਾਂ ਹੀ ਗੱਲ ਖਾ ਮਖਾਓ ਕੀ ਇਹਦੀ ਹੋਰ ਗੱਲ ਕੋਈ ਨਹੀਂ ਤੇਰੇ ਹੱਥੋ ਪੈਰੀਂ ਕੀ ਹੋਈ ਪਥੋਫਾਈਰ ਕੋ ਡਾਂਗ ਹੀ ਕਿਹੜੇ ਕੋ ਪਹਾੜੇ ਕਾਕੇ ਕੋ ਅੱਛਾ ਜੀ ਇਹਦੇ ਕੋਨੇ ਨਾਲ ਡਾਂਗ ਫੜ ਲੀਆ ਮੁੰਡੇ ਨੇ ਐਨਾ ਇਹਨੇ ਡਾਂਗ ਉਹਦੇ ਕੋ ਛਡਾਈ ਆ ਉਹਦੇ ਫਿਰ ਇਹਨੇ ਚਪੇੜ ਮਾਰੀਆ ਇੱਕ ਚਪੇੜ ਮਾਰੀਆ ਉਹ ਤੇ ਡੇਪਿਆ ਏ ਡੇਪਿਆ ਉਹਦੇ ਜਿਹੜੀ ਸੁੱਟਾ ਸੁੱਟਾ ਹਾਂਜੀ ਇਹੋ ਗੱਲ ਹੋਈ ਆ ਜੀ ਹੋਰ ਗੱਲ ਕੋਈ ਨਹੀਂ ਹੋਈ थे थे। अच्छा, अच्छा तो, तो फिर वो ਜਿਹੜੀਆਂ ਉਹ ਸੱਟਾਂ ਲੱਗੀਆਂ ਜਾਂ ਉਹਦਾ ਸਿਰ ਪਾਟਾ ਉਹ ਸੱਟਾਂ ਜਦੋਂ ਉਹਦੇ ਵੱਜੀਆ ਉਹ ਵੱਜਾ ਭਾਂਟੇ ਉੱਥੇ ਰੋੜੇ ਤੇ اچھا ਜੀ ਉਹ ਥੰਮਣਾ ਵੱਜਾ ਕਿ ਮੈਂ ਇੱਥੇ ਬੈਠਾ اچھا ਜੀ ਜੋ ਸਾਟੇ हिसाब ਨਾਲ ਲੱਗੀ ਹੈ ਜੀ ਉਹਦੀ ਹਾਂ ਜੀ ਸਾਹਿਬ ਜੀ ਤੁਹਾਡੇ ਜਿਹੜਾ ਰਾਂਡੇ ਨਾਲ ਕਿੰਨਾ ਫਰਕ ਵਾ ਉਹਦਾ ਮੈਂ ਫਰਕ ਵੇਖੋ ਜੀ ਕਿੰਨਾ ਫਰਕ ਨਹੀਂ ਸਮਝਦੇ ਇੱਥੇ ਇਹੀ ਰੋਟੇ ਆ ਉੱਥੇ ਉਹ ਖਲੋਤਾ ਪਰ ਆਪਾਂ ਜਿਹੜਾ ਸਾਰਣ ਨੂੰ ਰੋਕਣਾ ਉਹਦੇ ਆਪਾਂ ਗੁਰੂ ਸਾਹਿਬ ਤੇ ਗੁਰਦੁਆਰਿਆਂ ਦੇ ਇਲਾਕੇ ਤੇ ਚਲੋ ਕੋਈ ਨਹੀਂ ਪੀਂਦਾ ਜਾਂ ਨਹੀਂ ਪੀਂਦਣੀ ਚਾਹੀਦੀ ਪੀਣੀ ਵੀ ਨਹੀਂ ਚਾਹੀਦੀ ਹਾਂਜੀ ਹਾਂਜੀ ਬਾਬਾ ਜੀ ਤੁਰਿਆ ਜਾਂਦਾ ਤੇ ਇਦਾਂ ਕਿਦੇ ਕਿਦਣਾ ਬਾਲਾ ਬਾਬਾ ਜੀ ਤੁਰਿਆ ਨਹੀਂ ਜਾਂਦਾ ਖਲੋ ਕੇ ਪੀਂਡਿਆ ਵਾ ਆਹ ਪਰ ਆਪਣੇ ਆਪਣੇ ਬੀੜੇ ਤੇ ਗੱਪ ਕਿਦੇ ਕਿਦਣਾ ਲੜਾਂਗੇ ਇਦਾਂ ਨਹੀਂ ਬਾਬਾ ਜੀ ਫੇਰ ਵੇਖੋ ਗੁਰੂ ਦੇ ਨਿਸ਼ਾਨ ਲੱਗਿਆ ਹੈ ਇਹਨਾਂ ਨੂੰ ਵਾਰਨਿੰਗ ਦਿੱਤੀ ਆ ਵੀ ਇੱਥੇ ਬੀੜੀ ਨਹੀਂ ਪੀਣੀ ਗਾਂਵਾਂ ਛਾਂ ਜਾ ਕੇ ਜਿੱਥੇ ਮਰਜ਼ੀ ਪੀਓ ਨਜ਼ਾਰੇ ਲਓ ਇਹ ਤੁਹਾਨੂੰ ਕੁਝ ਨਹੀਂ ਕਹਿੰਦੇ ਹਾਂਜੀ